ਅੱਜ ਅਸੀਂ ਪਹੁੰਚੇ ਹਾਂ ਫਜ਼ਲਾਬਾਦ ਤੇ ਪਿੰਡ ਮੁਸਤਰਾਪੁਰ ਵਿਖੇ। ਆਪ ਜੀ ਨੂੰ ਪਤਾ ਹੀ ਹੈ ਕਿ ਜੋ ਪਿਛਲੇ ਕੁਝ ਦਿਨਾਂ ਤੋਂ ਕਾਫੀ ਹੜ੍ਹਾਂ ਦੀ ਜਿਹੜੀ ਮਾਰ ਕਾਫੀ ਜਿਹੜੀ ਪਿੰਡਾਂ ਦੇ ਵਿੱਚ ਪਈ ਆ, ਤੇ ਜਿੰਨੇ ਜਿੰਨੇ ਵੀ ਵੀਡੀਓ ਨੂੰ ਵੇਖੀਆਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਦੁੱਖ ਨੂੰ ਵੇਖਿਆ ਤੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਹਰ ਥਾਂ ਤੋਂ, ਹਰ ਸ਼ਹਿਰ ਤੋਂ, ਹਰ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਕੁਛ ਨਾ ਕੁਛ ਲੋਕ ਜਿਹੜੇ ਨੇ ਉਹਨਾਂ ਹੜ੍ਹ ਪੀੜਤਾਂ ਵਾਸਤੇ ਲੈ ਕੇ ਆ ਰਹੇ ਨੇ। ਅੱਜ ਅਸੀਂ ਪਹੁੰਚੇ ਹਾਂ ਫਜ਼ਲਾਬਾਦ ਤੇ ਪਿੰਡ ਮੁਸਤਰਾਪੁਰ ਵਿਖੇ। ਉੱਥੋਂ ਕੁਛ ਵੀਰ ਜਿਹੜੇ ਉਹ ਰਸਦਾਂ ਲੈ ਕੇ ਆ ਰਹੇ ਨੇ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹੜੀ ਕਿਹੜੀ ਰਸਦ ਜਿਹੜੀ ਹੈ ਤੁਸੀਂ ਲੈ ਕੇ ਅੱਜ ਜਾ ਰਹੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਰਣਬੀਰ ਸਿੰਘ ਜੀ।
ਹਾਂਜੀ, ਅੱਜ ਵੀਰ ਜੀ ਤੁਸੀਂ ਜਾ ਰਹੇ ਜੀ, ਕਿਹੜੀ ਕਿਹੜੀ ਰਸਦ ਜਿਹੜੀ ਆ ਲੈ ਕੇ ਆ ਰਹੇ, ਕਦੋਂ ਤੋਂ ਤੁਸੀਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਹੈ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੁਸਤਰਾਪੁਰ ਤੇ ਫਜ਼ਲਾਬਾਦ ਦੇ ਡੇਰਿਆਂ ਤੇ ਸਾਡੇ ਕੁਝ ਕੁ ਘਰ ਨੇ 11-12, ਤੇ ਸਟਾਰਟਿੰਗ ਆਪਾਂ ਸਾਡਾ ਵੀਰ ਹਰਜਿੰਦਰ ਸਿੰਘ ਦੁਬਈ ਟਰਾਂਸਪੋਰਟਰ ਨੇ, ਇਹਨਾਂ ਨੇ ਆ ਕੇ ਉਦੋਂ ਸਾਨੂੰ ਸਾਰਿਆਂ ਨੂੰ ਪ੍ਰੇਰਿਆ ਕਿ ਆਓ ਆਪਾਂ ਸੇਵਾ ਕਰੀਏ, ਆਪਾਂ ਵੀ ਕੁਝ ਹਿੱਸਾ ਪਾਈਏ। ਹੌਲੀ ਹੌਲੀ ਸਾਡਾ ਦਾਇਰਾ ਵੱਧਦਾ ਗਿਆ, ਮਹਾਰਾਜ ਨੇ ਬੜੀ ਕਿਰਪਾ ਕੀਤੀ। ਆਪਾਂ 1 ਤਰੀਕ ਤੋਂ ਵੀਰ ਜੀ ਜਾ ਰਹੇ ਹਾਂ। ਪਹਿਲੋਂ ਤਾਂ ਆਪਾਂ ਸੁੱਕਾ ਰਾਸ਼ਨ 15-15 ਕਿਲੋ ਦੀ ਕਿੱਟ ਜੋ ਘਰ ਦਾ ਜੋ ਵੀ ਜ਼ਰੂਰੀ ਸਮਾਨ ਸੀਗਾ ਉਹ ਆਪਾਂ ਇੱਕ ਕਿੱਟ ਦੇ ਵਿੱਚ ਤਿਆਰ ਕੀਤਾ।
ਜੀ,
ਉਹ ਲਗਾਤਾਰ ਅਸੀਂ 2-3 ਦਿਨ ਫੌਜ ਦੇ ਰਾਹੀਂ ਨਾ ਆਪਾਂ ਡੇਰਿਆਂ ਤੱਕ ਸਪਲਾਈ ਕੀਤੀ, ਨਾ ਕਿ ਪਿੰਡਾਂ ਤੱਕ, ਜਿਹੜੇ ਡੂੰਘੇ ਖੇਤਰ ਸੀਗੇ। ਸਾਡੇ ਨਾਲ ਸਾਡੇ ਬੜੇ ਸਤਿਕਾਰਯੋਗ ਆਪਣਾ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਜੋ MP ਨੇ, ਉਹ ਸਾਡੇ ਨਾਲ ਸੰਪਰਕ 'ਚ ਰਹੇ ਤੇ ਉਹਨਾਂ ਨੇ ਸਾਡੇ ਬੋਟਾਂ ਦੀ ਸੇਵਾ ਕੀਤੀ ਹੈ, ਨਾਲ ਫੌਜ ਦੀਆਂ 2 ਗੱਡੀਆਂ ਦਿੱਤੀਆਂ ਉਹਨਾਂ ਨੇ, ਕਿਸ਼ਤੀਆਂ ਦੀ ਜੋ ਸੇਵਾ ਕੀਤੀ। ਤੇ ਗਾਇਕ ਜਸਬੀਰ ਜੱਸੀ ਜੀ ਜਿਹੜੇ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਆਪਾਂ ਫਿਰ ਸੁੱਕਾ ਰਾਸ਼ਨ ਉੱਥੋਂ ਤੱਕ ਪਹੁੰਚਾਇਆ ਤੇ ਬਾਅਦ 'ਚ ਮੰਗ ਆਈ ਚਾਰੇ ਦੀ ਜੀ। ਫਿਰ ਡੰਗਰਾਂ ਦਾ ਚਾਰਾ ਜੋ ਆਪਾਂ ਅਚਾਰ ਦੀਆਂ ਗੱਠਾਂ ਆਉਂਦੀਆਂ 1-1 ਕੁਇੰਟਲ ਦੀਆਂ, ਉਹਦੀਆਂ ਘੱਟੋ ਘੱਟ 100-200 ਕੁਇੰਟਲ ਦੇ ਲਾਗੇ ਚਾਗੇ ਜੀ ਸੇਵਾ ਚੱਲੀ ਆ। ਉਪਰੰਤ ਫਿਰ ਸੰਗਤ ਦੇ ਹਿਸਾਬ ਦੇ ਨਾਲ ਜੋ ਜੋ ਡਿਮਾਂਡ ਆਈ ਰਹੀ, ਚੌਖਰ ਦੀ ਡਿਮਾਂਡ ਆਈ ਆ ਤੇ ਚੌਖਰ ਦਾ ਹੁਣ ਆਪਣਾ ਤੀਜਾ ਫੇਰਾ ਜਾ ਰਿਹਾ ਜੀ, ਹੋਰ ਵੀ ਬੁਕਿੰਗ ਆ। ਤੇ
ਖਾਲਸਾ ਜੀ, ਵੇਖੋ ਹਰ ਥਾਂ ਤੋਂ ਕੋਈ ਕੋਈ ਚਾਰਾ ਲੈ ਕੇ ਆ ਰਿਹਾ ਵਾ, ਕੋਈ ਲੰਗਰ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ। ਹੁਣ ਅਗਾੜੀ ਸਿਆਲ ਦਾ ਮੌਸਮ ਆ ਰਿਹਾ ਵਾ, ਮੈਂ ਦੇਖਿਆ ਜਾ ਕੇ ਵੀਡੀਓ ਕੀਤੀਆਂ ਨੇ ਤੇ ਕਾਫੀ ਜਿਹੜਾ ਵਾ ਨੁਕਸਾਨ ਲੋਕਾਂ ਦਾ ਹੋਇਆ ਵਾ, ਲੀੜਾ ਕੱਪੜਾ ਜਿਹੜਾ ਵਾ ਪਾਉਣ ਦੇ ਯੋਗ ਨਹੀਂ ਰਿਹਾ।
ਹਾਂਜੀ।
ਇਹਦੇ ਬਾਰੇ ਤੁਸੀਂ ਥੋੜਾ ਦੱਸ ਦਿਓ ਵੀ ਇਹ ਸੇਵਾ ਵੀ ਕੱਪੜੇ ਦੀ ਹੋ ਸਕਦੀ।
ਜਦੋਂ ਵੀਰ ਜੀ ਅਸੀਂ ਮਾਛੀਵਾੜਾ ਰਮਦਾਸ ਤੋਂ ਹੇਠਲੇ ਏਰੀਏ 'ਚ ਥੋੜ੍ਹੇ ਦਰਿਆਈ ਏਰੀਏ ਦੇ ਵਿੱਚ ਗਏ ਹਾਂ, ਪਹੁੰਚ ਕੀਤੀ ਹੈ, ਉੱਥੇ ਜਾ ਕੇ ਵੇਖਿਆ ਵੀ ਹਾਲਾਤ ਵੀ ਪੇਟੀਆਂ ਦੇ ਵਿੱਚ ਪਾਣੀ ਵੜ ਗਿਆ, ਇੱਕ ਮਾਤਾ ਨਾ ਉਹਦੇ ਕੋਲ ਰਜਾਈ ਨਹੀਂ ਚੁੱਕੀ ਜਾ ਰਹੀ।
ਜੀ।
ਉਹ ਹਾਲਾਤ ਨੂੰ ਮੱਦੇਨਜ਼ਰ ਰੱਖਦਿਆਂ ਹੀ ਆਪਣਾ ਵੀਰਾਂ ਨੇ ਵਿਚਾਰ ਕੀਤਾ ਸੀ ਕੰਬਲਾਂ ਦੀ ਸੇਵਾ। ਸਾਡੇ ਹਰਜਿੰਦਰ ਸਿੰਘ ਜੀ, ਹੈਪੀ ਵੀਰ ਜੀ, ਇਹਨਾਂ ਨੇ ਕੰਬਲਾਂ ਦੀ ਸੇਵਾ ਫਿਰ ਕੀਤੀ ਆ। 100 ਕੰਬਲ ਆਪਾਂ ਲੈ ਕੇ ਆਏ ਆ, ਨਾਲ ਸਾਡੇ ਕੋਲ ਦਰੀਆਂ ਨੇ, ਚਾਦਰਾਂ ਨੇ, ਬੈੱਡ ਸ਼ੀਟਾਂ ਨੇ, ਬੱਚਿਆਂ ਦੇ ਕੱਪੜੇ ਆ।
ਉਹਦੇ ਤੇ ਹੁਣ ਜ਼ਿਆਦਾ ਅਸੀਂ ਕੰਮ ਕਰ ਰਹੇ ਹਾਂ ਜੀ।
1 ਤਰੀਕ ਤੋਂ ਲੈ ਕੇ ਅੱਜ ਤੱਕ ਤੁਸੀਂ ਜਿਹੜੀ ਇਹ ਸੇਵਾ ਕਰ ਰਹੇ, ਅਗਾਂਹ ਵੀ ਇਹ ਚੱਲਦੀ ਰਹੂਗੀ?
ਮਹਾਰਾਜ ਦੀ ਕਿਰਪਾ ਨਾਲ ਜੀ ਚੱਲਦੀ ਰਹੂਗੀ, ਕਿਉਂਕਿ ਪਿੱਛੇ ਜਿਹੇ ਸਾਡੀ ਨਾ ਬ੍ਰੇਕ ਲੱਗ ਗਈ ਸੀ ਵੀ ਥੋੜ੍ਹੇ ਜਿਹੇ ਤੇ ਘਰ ਹੈ ਜੀ, 12 ਕੁ ਘਰ ਨੇ, ਤੇ ਆਪਾਂ ਨੂੰ ਥੋੜ੍ਹਾ ਰੁਕਾਵਟ ਆ ਗਈ ਮਾਇਆ ਪੱਖੋਂ ਵੀ। ਫਿਰ ਸਾਡੇ ਪੰਥ ਪ੍ਰਸਿੱਧ ਪੰਥ ਰਤਨ ਗਿਆਨੀ ਪਿੰਦਰਪਾਲ ਸਿੰਘ ਜੀ, ਬੜੇ ਪਿਆਰ ਸਤਿਕਾਰ ਵਾਲੇ, ਸਾਰੀਆਂ ਸੰਗਤਾਂ ਜਾਣਦੀਆਂ, ਕਿਸੇ ਨਾਂ ਦੇ ਮੁਹਤਾਜ ਨਹੀਂ ਗੇ। ਉਹਨਾਂ ਨੂੰ ਮੈਂ ਕਾਲ ਕੀਤੀ, ਮੈਂ ਭਾਈ ਸਾਹਿਬ ਜੀ ਵੀ ਆਹ ਚੱਕਰ ਆ। ਉਹਨਾਂ ਉਸੇ ਵੇਲੇ ਮੇਰੇ ਕੋਲ ਅਕਾਊਂਟ ਮੰਗਾ ਕੇ, ਆ ਵੀਰ ਲਾਗੇ ਸੀ ਮੈਂਬਰ ਸਾਹਿਬ ਬਿਕਰਮਜੀਤ ਸਿੰਘ ਹੋਣੀ, ਤੇ ਆਪਾਂ ਉਹਨਾਂ ਨੇ ਉਸੇ ਵੇਲੇ ਮੈਨੂੰ 50,000 ਰੁਪਇਆ ਪਾਇਆ। ਫਿਰ ਉਹਨਾਂ ਆਖਿਆ ਵੀ ਮੈਂ ਆਪਣੀਆਂ ਸੇਵਾ ਨਿਰੰਤਰ ਜਾਰੀ ਨੇ, ਚਲੋ ਆਪਾਂ ਮਾਫੀ ਮੰਗਦੇ ਉਹਨਾਂ ਕੋਲ। ਉਹਨਾਂ ਨੇ ਸਾਨੂੰ ਆਖਿਆ ਵੀ ਸਾਡਾ ਨਾਂ ਨਹੀਂ ਲੈਣਾ, ਕਿਸੇ ਵੀ ਗੁਪਤ ਦਾਨ ਹੀ ਕਰ ਰਹੇ, ਹਰ ਪਾਸੇ ਉਹਨਾਂ ਦੀ ਸੇਵਾ ਜਾ ਰਹੀ ਹੈ ਜੀ, ਲੱਖਾਂ ਰੁਪਏ ਦਾਨ ਕਰਨੇ। ਉਹਨਾਂ ਨੇ ਫਿਰ ਸਾਨੂੰ, ਉਹਨਾਂ ਦੀ ਹਿੰਮਤ ਨਾਲ ਫਿਰ ਸਾਨੂੰ ਹੁਲਾਰਾ ਵੱਜ ਗਿਆ। ਹੋਰ ਵੀ ਆਪਣਾ ਸਵੰਤ ਸਿੰਘ, ਸੁਮਨ ਸਵੰਤ ਸਿੰਘ ਕੈਨੇਡਾ ਤੋਂ ਨੇ ਜਾਂ ਕਤਰ ਤੋਂ ਥੋੜ੍ਹੀ ਜਿਹੀ ਸੇਵਾ ਆਈ ਹੈ, ਫਗਵਾੜੇ ਦੀਆਂ ਸੰਗਤਾਂ ਨੇ, ਉਹਨਾਂ ਨੇ ਸਾਨੂੰ ਚੋਖਰ ਦੀ 100 ਬੋਰੀ ਉਹਨਾਂ ਨੇ ਦਾਨ ਕੀਤੀ ਹੈ।
ਖਾਲਸਾ ਜੀ, ਤੇ ਸਾਰੇ ਹੀ ਖਲੋਤੇ ਨੇ, ਕਿਸਾਨ ਵੀਰ ਹੀ ਖਲੋਤੇ ਨੇ। ਭਗਵੰਤ ਸਿੰਘ ਮਾਨ ਵੱਲੋਂ ਇੱਕ ਜਿਹੜਾ ਬਿਆਨ ਦਿੱਤਾ ਗਿਆ ਵਾ ਵੀ 20,000 ਰੁਪਈਆ ਏਕੜ ਦਾ ਜਿਹੜਾ ਵਾ ਫਸਲ ਦਾ ਜਿਹੜਾ ਦਿੱਤਾ ਜਾਊਗਾ ਮੁਆਵਜ਼ਾ, ਉਹਦੇ ਬਾਰੇ ਕਿਸਾਨ ਖੁਸ਼ ਆ ਕਿ ਜਿਵੇਂ ਕਿਵੇਂ?
ਵੇਖੋ ਜੀ, ਖੁਸ਼ ਤੇ ਕਿਸਾਨ ਤੇ ਜੋ ਸਾਡਾ ਏਰੀਆ ਵਾ ਮਾਝੇ ਦਾ, ਇਹ ਤੇ ਤੁਹਾਨੂੰ ਪਤਾ ਜੀ ਖੁਸ਼ੀ ਗਮੀ ਦੇ ਵਿੱਚ ਚੜ੍ਹਦੀ ਕਲਾ 'ਚ ਹੀ ਰਿਹਾ ਹਮੇਸ਼ਾ। ਬਾਕੀ ਜੋ 20,000 ਪ੍ਰਤੀ ਏਕੜ ਆ, ਤੁਸੀਂ ਆਪ ਸੋਚੋ ਵੀ 4-4, 5-5 ਫੁੱਟ ਰੇਤ ਚੜ੍ਹ ਗਈ ਹੈ, ਤੁਸੀਂ ਵੇਖਿਆ ਹੀ ਜਾ ਕੇ ਮੌਜੂਦਾ ਹਾਲਾਤ। ਉਹ 20,000 ਕੀ, ਮੈਨੂੰ ਲੱਗਦਾ ਵੀ 30-35 ਹਜ਼ਾਰ ਪਰ ਕਿੱਲੇ ਦਾ ਲੱਗੂਗਾ ਇਕੱਲੀ ਰੇਤ ਕੱਢਣ ਦਾ, ਸਫਾਈ ਕਰਨ ਦਾ ਹੀ ਜੀ। ਬਾਅਦ ਚ ਚਲੋ ਪੈਲੀਆਂ ਪੱਧਰੀਆਂ ਕਰਾਉਣੀਆਂ ਨੇ, ਫਸਲਾਂ ਬੀਜਣੀਆਂ ਨੇ, ਦਵਾਈਆਂ ਪੈਣੀਆਂ, ਬਹੁਤ ਜ਼ਿਆਦਾ ਖਰਚਾ। ਪ੍ਰਤੀ ਲੱਖ ਰੁਪਈਆ ਵੀ ਘੱਟ ਹੈ ਜੀ, ਜੇ ਤੁਸੀਂ ਸੋਚੋ ਤੇ।
ਇਹ ਸਨ ਵੀਰ ਜੀ ਮੁਸਤਰਾਪੁਰ ਤੋਂ। ਹੁਣ ਤੁਸੀਂ ਦੇਖ ਸਕਦੇ ਜੇ ਵੀ ਜਿਹੜੀਆਂ ਰਸਦ ਜਿਹੜੀ ਇਹ ਜਾ ਰਹੀ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਜੀ ਥੋੜ੍ਹਾ ਜਿਹਾ ਵਿਖਾ ਦੇਣਾ। ਇਹ ਟਰਾਲੀ ਜਿਹੜੀ ਹੈ ਰਸਦ ਜਾ ਰਹੀ ਹੈ, ਚੋਕਰ ਜਾ ਰਿਹਾ ਵਾ, ਕੁਛ ਕਿੱਟਾਂ ਜਿਹੜੀਆਂ ਨੇ ਉਹ ਲੰਗਰ ਦੀਆਂ ਜਾ ਰਹੀਆਂ ਨੇ। ਇੱਧਰ ਜਿਹੜਾ ਇਹ ਕੰਬਲ ਨੇ, 100 ਕੰਬਲ ਜਿਹੜਾ ਵਾ ਉਹ ਵੀ ਵੰਡਿਆ ਜਾਣਾ ਵਾ ਜਿਹੜੇ ਉਹ ਗਰੀਬ ਘਰ ਨੇ। ਇਹ ਸਾਰਾ ਜਿਹੜਾ ਜੀ ਅੱਜ ਲੈ ਕੇ ਜਾ ਰਹੇ ਨੇ ਪਿੰਡ ਮੁਸਤਰਾਪੁਰ ਤੇ ਫੈਜ਼ਾਲਾਬਾਦ ਤੋਂ। ਦੇਖ ਰਹੇ ਤੁਸੀਂ।